Dhindsa Dairy Farm (Sangrur) ਦੇ ਵਿੱਚ ਆਪ ਸਭ ਜੀ ਦਾ ਸਵਾਗਤ ਕੀਤਾ ਜਾਂਦਾ ਹੈ। ਵੀਰ ਜੀ, ਕਿਸੇ ਨੇ ਵੀ ਆਪਣੇ ਪਸ਼ੂਆਂ ਦੀ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਦਿੱਤੇ ਮੋਬਾਈਲ ਨੰਬਰ 9592814508 ਤੇ ਸੰਪਰਕ ਕਰਕੇ ਵੀਡੀਓ ਬਣਵਾ ਸਕਦਾ। ਅੱਜ ਆਪਾਂ ਤੁਹਾਨੂੰ ਆਪਣੇ ਘਰ ਤੋਂ ਹੀ ਪਿੰਡ ਵਰਲਡਵਾਲ, ਤਹਿਸੀਲ ਧੂਰੀ, ਜ਼ਿਲ੍ਹਾ ਸੰਗਰੂਰ ਤੋਂ ਦੋ ਪਸ਼ੂ ਲੈ ਕੇ ਆਏ ਹਾਂ। ਦੋ ਪਸ਼ੂ ਦਿਖਾਉਣੇ ਨੇ। ਇੱਕ ਤਾਂ ਸਾਹਮਣੇ ਵੈੜ ਖੜੀ ਆ, ਪਹਿਲੇ ਸੂਏ ਵੈੜ ਆ ਵੀਰ ਜੀ, ਠੀਕ ਹੈ ਜੀ। ਇੱਕ ਆ ਟੌਪ ਕਲਾਸ ਕੱਟੀ ਆ। ਆਪਾਂ ਆਹ ਮੱਝ ਲੈ ਕੇ ਆਏ ਸੀ ਪਿਛਲੇ ਸੂਏ, ਪਹਿਲੇ ਸੂਏ ਝੋਟੀ ਤੇ ਹਰਿਆਣੇ ਤੋਂ ਮੋਹਰਾ ਨਸਲ ਦੀ ਆ, ਟੌਪ ਕੁਆਲਿਟੀ ਦੀ ਝੋਟੀ ਆ, ਜਿਹਦੇ ਥੱਲੇ ਪਿਛਲੇ ਸੂਏ 14 ਪਲੱਸ ਦੁੱਧ ਸੀਗਾ ਤੇ ਐਤਕੀ 16 ਤੋਂ ਪਲੱਸ ਦੁੱਧ ਆ। ਠੀਕ ਆ ਵੀਰ ਜੀ। ਉਹਦੀ ਇਹ ਪਿਛਲੇ ਸੂਏ ਦੀ ਕੱਟੀ ਆ, ਜੋ ਕਿ 14 ਕੁ ਮਹੀਨੇ ਦੀ ਆ। ਸਾਹਮਣੇ ਦੇਖਦੇ ਹੋ ਤੁਸੀਂ। ਇਹ ਆਪਾਂ ਦੋ ਪਸ਼ੂ ਵੇਚਦੇ ਆ। ਇਹਨਾਂ ਵਾਸਤੇ ਹੁਣ ਆਪਾਂ ਤੁਹਾਨੂੰ ਡਿਟੇਲ ਵਿੱਚ ਦੱਸਦੇ ਹਾਂ ਵੀਰ ਜੀ। ਜਿਹੜੀ ਆ ਵੈੜ ਖੜੀ ਆ ਵੀਰ ਜੀ ਸਾਹਮਣੇ, ਪਹਿਲੇ ਸੂਏ ਸੂਈ ਹੋਈ ਆ, ਟੌਪ ਕੁਆਲਿਟੀ ਵੱਛੀ ਆ, ਪੂਰਾ ਕੱਦ ਕਾਠ ਆ ਵੈੜ ਦਾ ਤੇ ਪੂਰੇ ਕੱਦ ਕਾਠ ਵਾਲੀ ਵੱਛੀ ਆ। ਇਹਨੂੰ 22-23 ਦਿਨ ਹੋ ਗਏ ਸੂਈ ਨੂੰ। ਤੇ ਜਿਹੜਾ ਇਹਦੇ ਥੱਲੇ ਦੁੱਧ ਆ ਵੀਰ ਜੀ, ਦੁੱਧ ਇਹਦੇ ਥੱਲੇ 14-15 ਲੀਟਰ ਆ ਤੇ ਟੈਟ ਲੇਵੇ ਦੀ ਆ। ਤੇ ਜਿਹੜੇ ਇਹਦੇ ਥਣ ਨੇ ਦੇਖੋ ਸਾਹਮਣੇ, ਪੂਰੇ ਦੂਰ ਦੂਰ ਗੈਪ ਤੇ ਲੱਗੇ ਹੋਏ ਨੇ। ਸੀਲ ਸਾਊ ਵੈੜ ਆ, ਵੱਛੀ ਆ ਕਹਿ ਲਓ, ਪਹਿਲੇ ਸੂਏ। ਤੇ ਚੱਡਾ ਦੇਖੋ, ਪੂਰੇ ਟੈਟ ਚੱਡੇ ਦੀ ਆ। ਜਿਹੜਾ ਇਹ ਵੀਡੀਓ ਬਣਾਉਣ ਦਾ ਟਾਈਮ ਆ, ਤਕਰੀਬਨ ਸਵੇਰੇ 11 ਕੁ ਵਜੇ ਦੀ ਆ ਵੀਰ ਜੀ। ਸਾਹਮਣੇ ਦੇਖੋ ਵੱਛੀ ਨੂੰ ਤੇ ਵਧੀਆ ਟੌਪ ਕੁਆਲਿਟੀ ਵੱਛੀ, ਠੀਕ ਆ ਵੀਰ ਜੀ। ਜਿਹੜਾ ਇਹਦਾ ਰੇਟ ਰੱਖਿਆ ਗਿਆ ਆਪਾਂ 56,000 ਰੱਖਿਆ ਗਿਆ, ਠੀਕ ਆ ਵੀਰ ਜੀ। ਦੁਬਾਰੇ ਫੇਰ ਤੁਹਾਨੂੰ ਦਿਖਾ ਦਿੰਦੇ ਆ। ਦੇਖੋ ਸਾਹਮਣੇ, ਸਾਹਮਣੇ ਦੇਖੋ, ਟੌਪ ਕੁਆਲਿਟੀ ਵੱਛੀ ਆ, ਵੈੜ ਆ।
ਤੇ ਹੁਣ ਆਪਾਂ 2 ਨੰਬਰ ਤੇ ਤੁਹਾਨੂੰ ਦਿਖਾਉਂਦੇ ਆ ਵੀਰ ਜੀ। ਆਹ ਕੱਟੀ ਬਾਰੇ ਗੱਲ ਕਰਦੇ ਆ ਜਿਹੜੀ ਤੁਹਾਨੂੰ ਦਿਖਾਈ ਸੀ। ਇਹਦੀ ਜਿਹੜੀ ਉਮਰ ਆ 14-15 ਮਹੀਨੇ ਆ। ਤੇ ਇਹਦੀ ਮਾਂ ਥੱਲੇ ਜਿਹੜਾ ਦੁੱਧ ਆ ਤਕਰੀਬਨ 15 ਤੋਂ ਪਲੱਸ ਹੀ ਆ। ਪਹਿਲੇ ਸੂਏ ਦਾ 14 ਲੀਟਰ ਸੀਗਾ। ਤੇ ਜਿਹੜੇ ਇਹਦੇ ਚਾਰ ਹੀ ਥਣ ਨੇ, ਕੱਦ ਕਾਠ ਵਧੀਆ, ਸਿੰਗ ਪੂਰੇ ਆਪਦੀ ਮਾਂ ਵਾਂਗੂ ਮੋੜ ਲਏ ਹੋਣੀ, ਮੁੜਦੇ ਜਾਂਦੇ ਆ। ਟੌਪ ਕਲਾਸ ਕੱਟੀ ਆ ਤੇ ਹਰਿਆਣੇ ਦੇ ਸੀਮਨ ਦੀ ਆ, ਪਿੱਛੇ ਦੀ ਇਹ ਆ ਮੱਝ ਝੋਟੀ ਦੇ ਆਪਣੇ ਸਾਹਮਣੇ ਝੋਟੀ ਖੜੀ ਆ। ਆਪਾਂ ਚੰਗੇ ਪਸ਼ੂ ਹੀ ਰੱਖਦੇ ਆ ਵੀਰੇ ਤੇ ਮਾੜਾ ਪਸ਼ੂ ਨਹੀਂ ਰੱਖਦੇ। ਜਿਹੜਾ ਇਹ ਕੱਟੀ ਦਾ ਮੁੱਲ ਆ 40,000 ਰੁਪਈਆ ਰੱਖਿਆ ਗਿਆ। ਕਿਸੇ ਨੇ ਵੀ ਇਹ ਕੱਟੀ ਖਰੀਦਣੀ ਆ ਤੇ ਉਹ ਵੈੜ ਖਰੀਦਣੀ ਆ ਤਾਂ ਮੇਰੇ ਨਾਲ ਦਿੱਤੇ ਮੋਬਾਈਲ ਨੰਬਰ ਤੇ ਸੰਪਰਕ ਕਰ ਸਕਦਾ। ਦੁਬਾਰੇ ਫੇਰ ਤੁਹਾਨੂੰ ਵੈੜ ਤੇ ਝਾਤ ਮਰਵਾ ਦੇਣੇ ਇੱਕ ਵਾਰ। ਟੌਪ ਕੁਆਲਿਟੀ ਵੱਛੀ ਆ। ਦੇਖੋ, ਦੇਖੋ ਚੱਡਾ ਤੇ ਪੂਰਾ ਟਾਈਟ ਲੇਵੇ ਦੀ ਵੱਛੀ ਆ ਵੀਰੇ ਸਾਹਮਣੇ। ਤੇ ਦੋਨੇ ਪਸ਼ੂ ਆਪਣੇ ਵਿਕਾਊ ਨੇ, ਕਿਸੇ ਨੇ ਵੀ ਖਰੀਦਣੇ ਹੋਣ ਮੇਰੇ ਨਾਲ ਗੱਲ ਕਰ ਸਕਦਾ। ਤੇ ਸਾਰੇ ਭੈਣ ਭਰਾਵਾਂ ਨੂੰ, ਵੀਡੀਓ ਦੇਖਣ ਵਾਲਿਆਂ ਨੂੰ ਬੇਨਤੀ ਆ ਕਿ ਆਪਣੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਤਾਂ ਜੋ ਪਸ਼ੂ ਪਾਲਕ ਵੀਰਾਂ ਦਾ, ਜਿਨ੍ਹਾਂ ਨੇ ਪਸ਼ੂ ਖਰੀਦਣੇ ਨੇ, ਉਹਨਾਂ ਦਾ ਫਾਇਦਾ ਹੋ ਸਕੇ। ਧੰਨਵਾਦ ਵੀਰ ਜੀ।